ਚੈੱਕ ਕਰੋ ਗਾਇਜ਼, ਮਾਰਨਿੰਗ ਦਾ ਟਾਈਮ ਜੇ 9 ਵਜੇ ਦਾ, 10 ਵਜੇ ਦਾ।
ਮਾਰਨਿੰਗ ਨਹੀਂ, ਐਵੇਂ ਝੂਠ ਮਾਰ।
10 ਵਜੇ ਤੇ ਮਾਰਨਿੰਗ ਹੁੰਦੀ ਆ ਤੇ ਵੇਖੋ।
ਰੋਮੋ।
ਰੋਮੋ, ਰੋਮੋ, ਚਲੋ ਚੱਲੀਏ। ਹਾਂਜੀ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, welcome back to our new vlog. ਤੇ ਵਲੌਗ ਸਟਾਰਟ ਕਰਤਾ।
ਹੋਰ ਕੰਬਲ ਕੁੰਬਲ ਵੀ ਕੱਢ ਕੇ ਲੈ ਜਾ ਦੋ ਤਿੰਨ।
ਜਦੋਂ ਜਾਈਦਾ ਵਾ ਨਾ ਸਵੇਰੇ, ਮਤਲਬ ਇੱਥੋਂ ਹਵਾ ਬਹੁਤ ਪੈਂਦੀ ਸਕੂਟੀ ਤੇ, ਠੰਡ ਬਹੁਤ ਲੱਗਦੀ, ਸੱਚੀ ਝੂਠ ਨਹੀਂ ਆ। ਉੱਥੇ ਜਾ ਕੇ ਭਾਵੇਂ ਲੱਗੇ ਨਾ ਲੱਗੇ, ਪਰ ਜਦੋਂ ਸਕੂਟੀ ਤੇ ਜਾਈਦਾ ਉਦੋਂ ਹਵਾ ਪੈਂਦੀ। ਤੇ ਹੁਣ ਤੇ ਨਾਕੇ ਤੇ ਮੇਰੀ ਸਕੂਟੀ ਤੇ ਆ ਜਿਹੜਾ ਮੈਨੂੰ ਇਹ ਚੀਜ਼ ਦੱਸੋ ਵੀ ਆਹ ਕਿੱਥੋਂ ਕਰਕੇ ਲਿਆਏ ਜੇ? ਚਿੱਕੜ ਕਿੱਥੋਂ ਪਾਇਆ? ਕਿਉਂਕਿ ਮੇਰੇ
ਕਿਹੜਾ? ਤੇ ਇੰਨਾ ਕੁ ਤਾਂ ਪੈਣਾ ਵਾ ਕਿ ਇਹਨੂੰ।
ਕਿਉਂਕਿ ਮੈਂ ਨਾ ਨਾ।
ਲੈ ਤੂੰ ਫੋਟੋ ਲਵਾ ਲਾ ਰੋਮੀ, ਸ਼ੀਸ਼ੇ 'ਚ ਮੜਾ ਲਾ ਇਹਨੂੰ।
ਇਹ ਚਿੱਕੜ ਕਿੱਥੋਂ ਪਾਇਆ ਵਾ?
ਇਹ ਚੱਲਣ ਲੱਗਾ ਇੰਨਾ ਕੁ ਪੈਣਾ ਹੀ ਆ। ਮਿੱਟੀ ਮੁੱਟੀ ਤਾਂ ਇਹਨੇ ਚੱਕਣੀ ਆ। ਲਓ ਜੀ, ਬੈਟਰੀਆਂ ਵੇਖੋ ਇਹਦੀਆਂ, ਬੈਟਰੀਆਂ ਦਿਖਣ ਡੀਆਂ ਈ। ਸਾਫ਼ ਹੋ ਗਿਆ ਨਾ ਤਾਂ। ਨੀ ਤੂੰ ਕਿੱਧਰ ਹੱਥ ਮਾਰਨ ਡਈ ਫੋਨ ਨੂੰ?
ਨਹੀਂ।
ਹੈਲੋ ਕਰ ਦੇ, ਹੈਲੋ ਕਰ ਦੇ। ਉਹ ਹੈਲੋ ਕਰ। ਨਾ, ਤੁਸੀਂ ਨਹੀਂ ਛੇੜਨਾ।
ਹਵਾ ਬਹੁਤ ਜ਼ਿਆਦਾ ਪੈਂਦੀ ਹੈ ਤੇ ਸਕੂਟੀ ਗੰਦੀ।
ਤੇ ਇਹਦਾ ਰਿਵਿਊ ਉਹਦਾ ਸਕੂਟਰੀ ਦਾ ਅਸੀਂ ਦੇਣਾ ਵਾ, ਪਰ ਇਹ ਟਾਈਮ ਨਹੀਂ ਲੱਗਣਾ।
ਦੇਣਾ। ਲੈ, ਰਬਾਬ ਦੀ ਸੁਣ।
ਇਹ ਚ ਖਲਾਰਾ ਹੀ ਬੜਾ ਪਾਇਆ ਵਾ, ਕੀ ਕਾਗਜ਼ ਕੂਗਜ਼ ਸੁੱਟੇ।
ਹਾਏ ਹਾਏ। ਪਰੇ ਕਰਿਓ। ਅੱਜ ਨਾ ਸਪੈਸ਼ਲ ਬਣਵਾਇਆ ਰਾਇਤਾ।
ਆ ਬੋਤਲ ਚ ਪਾ ਖੜਨ ਲੱਗੀ ਲੱਤ।
ਬੋਤਲ ਚ ਪਾ ਕੇ ਲੈ ਜਾਵਾਂਗੇ, ਕਿਹੜੀ ਗੱਲ। ਬੋਤਲ ਚ ਕਿਹੜਾ ਰਾਇਤਾ? ਤੁਹਾਨੂੰ ਆਉਂਦੀ? ਆਉਂਦੀ?
ਆਹੋ।
ਹਾਂ ਹਾਂ, ਨਹੀਂ ਕਰਦੇ।
ਨੰਗੇ ਪੈਰੀਂ ਨਾ ਫਿਰਿਆ ਕਰ, ਹੁਣ ਸਿਆਲ ਆ।
ਰਬਾਬ, ਤੁਸੀਂ ਕਰਦੇ ਜੇ।
ਥੱਲੇ ਠੰਡਾ ਥਾਂ ਵਾ।
ਵੇਖ ਲੋ, ਬੂਟ ਨਹੀਂ ਪਾਉਂਦੀ, ਲੈ ਵੀ ਫੇਰ ਲਾ ਕੇ ਸੁੱਟ।
ਉਹ ਭੱਜ ਆਈ।
ਇੱਧਰ ਗੱਲ ਸੁਣ ਮੇਰੀ।
ਜਾਂਦੀ ਭੱਜੀ।
ਲਾਓਗੇ ਸਕੂਟੀ?
ਚੱਲ ਠੀਕ।
ਪਾਪਾ।
ਹਾਂਜੀ।
ਲਾ ਦੋ, ਲਾ ਦੋ। ਲਓ ਜੀ, ਤਿਆਰ ਸ਼ਿਆਰ ਹੋ ਗਏ ਤੇ ਹੁਣ ਚੱਲੀਏ। ਰੋਮੀ, ਰੋਮੀ ਵੀ ਨਾਲ ਨਾਲ ਚੱਲਦੀ। ਤੇ ਚੱਲੀਏ।
ਥੋੜ੍ਹੀ ਜਿਹੀ ਕਰਦਾ।
ਆਹੋ, ਬ੍ਰੇਕ ਮੈਨੂੰ ਲੱਗਦੀ ਥੋੜ੍ਹੀ ਜਿਹੀ ਢਿੱਲੀ ਢਿੱਲੀ ਹੈ ਨਾ, ਕੁਛ ਹੈਗੀ ਆ।
ਉਹ ਆਪ ਢਿੱਲੀ ਆ, ਪਰੇ ਹੋ।
ਚਲੋ ਗਾਇਸ, ਚੱਲਦੇ ਆਂ ਫਿਰ। ਆ ਜਾਓ ਇੱਧਰ। ਆਪਾਂ ਆ ਗਏ ਸੀ ਘਰ, ਥੋੜ੍ਹਾ ਟਾਈਮ ਰੈਸਟ ਕੀਤੀ, ਚਾਹ ਪੀਤੀ ਤੇ ਹੁਣ ਆਪਾਂ ਧਰੀ ਆ
ਮੈਨੂੰ ਆਵਾਜ਼ ਮਾਰੀ।
ਸਬਜੀ, ਸਬਜੀ। ਨਹੀਂ ਆਵਾਜ਼ ਮਾਰੀ, ਕੀ ਲੱਗਾ ਸੀ? ਕੀ ਕਹਿਣ ਨੂੰ?
ਤੇ ਸਾਰੇ ਕੰਮਾਂ ਕਾਰਾਂ ਵਿੱਚ ਇਸ ਟਾਈਮ ਨਾ ਬਹੁਤ ਜ਼ਿਆਦਾ ਬਿਜ਼ੀ ਹੁੰਦੇ ਆ। ਚੈੱਕ ਕਰੋ, ਚੈੱਕ ਕਰੋ ਗਾਇਸ, ਚੈੱਕ ਕਰੋ ਘਰ ਦੀ ਲੌਕੀ। ਲੌਕੀ ਚੈੱਕ ਕਰੋ। ਔਰ ਰਬਾਬ ਕੀ ਆਂਹਦੀ, ਰਬਾਬ ਕਹਿੰਦੀ ਲੌਕੀ ਚੈੱਕ ਕਰੋ। ਤੇ ਅੱਜ ਅਸੀਂ ਬਣਾਇਆ ਜੀ ਘਰ ਦਾ ਲੱਥਾ ਹੀ ਕੱਦੂ। ਤੇ ਵੈਸੇ ਅੱਗੇ ਵੀ ਨਾ ਇੱਕ ਦਿਨ ਮੰਮੀ ਨੇ ਬਣਾਇਆ ਸੀ, ਵਧੀਆ ਬਣੀ ਸੀ ਸਬਜ਼ੀ, ਟੇਸਟ। ਕਦੀ ਮਤਲਬ ਜ਼ਿਆਦਾ ਤਾਂ ਨਹੀਂ, ਕਦੀ ਕਿਤੇ ਖਾਣ ਵਾਸਤੇ ਵਧੀਆ ਵਾ, ਮਤਲਬ ਦਿਲ ਚੰਗਾ ਲੱਗਦਾ ਕਰਦਾ ਵਾ। ਤੇ ਮੈਂ ਆ ਕੇ ਲਾਇਆ ਇਹਨੂੰ ਤੜਕਾ ਤੇ ਵੇਖਦੇ ਆਂ ਕਿੱਦਾਂ ਦੀ ਬਣਦੀ ਹੈ। ਮੱਲੀ ਸਾਹਿਬ ਵਿਚਾਰੇ ਨੇ ਰਹਿੰਦੀ ਹੋਈ ਕਣਕ। ਤੇ ਰਬਾਬ ਸਾਡੀ ਖੇਡਦੀ ਪਈ ਸੀ, ਖੇਡੀਆਂ ਕਰਦੀ ਪਈ ਸੀ। ਆਏ, ਇਹ ਕੀ ਕਰਦੇ ਹੋ? ਇਹ ਬਹੁਤ ਸ਼ੈਤਾਨ ਹੈ, ਬਹੁਤ ਸ਼ੈਤਾਨੀਆਂ ਕਰਦੀ, ਮੈਨੂੰ ਹੱਗੀ ਨਹੀਂ ਕਰਦੀ, ਮੈਨੂੰ ਕਿਸੀ ਨਹੀਂ ਦਿੰਦੀ। ਆਏ ਹੱਥ ਤੇ ਆਹ ਲਾ ਕੇ ਬੈਠੀ ਜਾ, ਵੇਖ ਲਓ। ਸ਼ਾਮਾਂ ਦਾ ਬਸ ਸਾਡੇ ਘਰ ਦੇ ਵਿੱਚ ਇਹੀ ਚੀਜ਼ ਲੱਗਣੀ ਹੈ, ਕਾਰਟੂਨ, ਕਾਰਟੂਨ, ਕਾਰਟੂਨ। ਚੱਲ ਆਓ, ਸਾਰਿਆਂ ਨੂੰ ਬੁਲਾਓ, ਸਤਿ ਸ਼੍ਰੀ ਅਕਾਲ। ਵੇਖ ਲਓ। ਧੱਕੇ ਮਾਰਦੀ, ਧੱਕੇ ਮਾਰਦੀ। ਨਹੀਂ ਹਟਣਾ ਆਪਾਂ, ਆਪਾਂ ਨਹੀਂ ਹਟਦੇ, ਆਪਾਂ ਨਹੀਂ ਹਟਦੇ, ਆਪਾਂ ਨਹੀਂ ਹਟਦੇ। ਚਲੋ ਫਿਰ ਮੈਂ, ਉਹ ਆ ਗਿਆ, ਟਰੈਕਟਰ ਆ ਗਿਆ। ਟਰੈਕਟਰ ਤੋਂ ਬੜਾ ਡਰਦੀ ਜੇ। ਹਾਏ, ਆ ਗਿਆ ਜੀ। ਤੇ ਚਲੋ ਠੀਕ ਆ ਗਾਇਸ, ਮਿਲਦੇ ਆ ਤੁਹਾਨੂੰ। ਆ ਵੇਖਿਓ, ਕੰਮ ਸ਼ਾਲ ਦੇ ਵਿੱਚ ਲੁੱਕ ਕੇ ਬੈਠੀ ਆ ਤੇ ਮੈਨੂੰ ਮਾਰੂਗੀ ਹੁਣ ਜੇ, ਕਿਸੇ ਨੂੰ ਪਤਾ ਨਹੀਂ ਲੱਗਦਾ। ਚੋਰ ਫੜ ਲਿਆ। ਹੁਣ, ਹੁਣ ਕਰੋ ਗੱਲ। ਉਹ ਜਿਹੜਾ ਲਾਇਆ ਵਾ ਅੰਕਲ, ਉਹ ਕਿੰਨਾ ਸੋਹਣਾ ਕਿਊਟ ਜਿਹਾ, ਤੇ ਉਹਨੂੰ ਤੇ ਵੇਖ ਲਓ। ਦੱਸਦੇ ਨਹੀਂ। ਵੇਖੋ ਉਹਨੂੰ, ਹਾਏ ਉਹ ਕਿੰਨੇ ਸੋਹਣੇ ਆ। ਇਹਨੂੰ ਛੱਡ ਦੋ। ਚਲੋ ਜੀ, ਮੈਂ ਥੋੜਾ ਟਾਈਮ ਇਹਦੇ ਨਾਲ ਖੇਡੀਆਂ ਖੇਡੀਆਂ ਕਰ ਲਾਂ, ਫਿਰ ਇਹ ਤੈਨੂੰ ਮੈਂ ਦੱਸਦਾ। ਖੇਡੀਆਂ ਖੇਡੀਆਂ ਕਰ ਲਈਏ।
ਹੈਲੋ।
ਇੱਧਰ ਹੈਲੋ। ਖੇਡੀਆਂ ਕਰਕੇ ਤੇ ਫਿਰ ਤੁਹਾਨੂੰ ਮਿਲਦੇ ਹੁਣ। ਵੜ ਜਾਓ, ਵੜ ਜਾਓ, ਵਿੱਚ ਹੀ ਵੜ ਜਾਓ ਫੋਨ ਦੇ। ਵਿੱਚ ਹੀ ਵੜ ਜਾਓ ਫੋਨ ਦੇ।
ਕ੍ਰੈਡਿਟ ਕਾਰਡ ਮਿਲਦਾ ਐਕਸਿਸ ਬੈਂਕ ਦਾ। ਤੇ 4 ਲੱਖ ਦੀ ਇੰਸ਼ੋਰੈਂਸ, ਲਾਈਫ ਇੰਸ਼ੋਰੈਂਸ।
ਤੇ ਲੈ ਲਓ।
ਜਦੋਂ ਆਪ ਨਾ ਰਹੇ ਤੇ ਇੰਸ਼ੋਰੈਂਸ ਪਿੱਛੇ ਟੱਬਰ ਦੀ ਦੇਣੀ।
ਐਕਸਿਸ ਬੈਂਕ ਆਪਣਾ ਹੈਗਾ ਅਕਾਊਂਟ?
ਨਾ।
ਹੋ ਗਏ ਫ੍ਰੀ? ਕੰਮ ਕੁਮ ਖਤਮ? ਫਿਨਿਸ਼?
ਅੱਜ ਫਾਈਨਲ ਕਣਕ ਬੀਜਤੀ।
ਵਿਹਲੇ ਤੇ ਹੈਗੇ।
ਅੱਜ ਬੱਲੇ ਬੱਲੇ ਕਰਾਤੀ।
ਠੀਕ।
ਪਰਾਲੀ ਸਾਂਭੀ ਪਹਿਲਾਂ ਤੇ ਸਾਰੇ ਕੰਮ ਕੀਤੇ। ਤੇ ਅੱਜ ਸਵੇਰ ਦੇ 10 ਵਜੇ ਤੇ 440, ਇੱਕ ਮਿੰਟ ਨਹੀਂ ਬਹਿਣ ਮਿਲਿਆ, ਲੱਕ ਰਹਿ ਜਾਂਦਾ।
ਕਿੱਥੇ ਰਹਿ ਜਾਂਦਾ?
ਲੱਕ ਪੈਲੀ 'ਚ ਰਹਿ ਜਾਂਦਾ ਵਾ। ਆਪ ਅਸੀਂ ਘਰੇ ਆ ਜਾਂਦੇ, ਲੱਕ ਉੱਥੇ ਰਹਿ ਜਾਂਦਾ।
ਠੀਕ ਹੈ। ਹੁਣ?
ਹੁਣ ਚੱਲਿਆ, ਦੋ ਦਿਨ ਮੁੜ ਕੇ ਬਹਿਨੇ ਘੜੀ।
ਫਿਰ ਤੁਸੀਂ ਮਤਲਬ ਵਲੌਗ ਬਣਾਓਗੇ, ਗੱਲਾਂ ਸੁਣਾਓਗੇ?
ਗੱਲਾਂ?
ਵਧੀਆ ਵਧੀਆ।
ਚੱਲ ਗੱਲਾਂ ਕੋਈ ਲੱਭ ਕੇ ਲਿਆਉਣਾ।
ਲੈ ਆਓ ਫਿਰ।
ਚਲ ਠੀਕ ਹੈ।
ਚੈੱਕ ਕਰੋ, ਅੱਜ ਦਿਲ ਬੜਾ ਕਰਨ ਡਿਆ ਸੀ ਖੀਰ ਵਾਸਤੇ। ਮੈਂ ਕਿਹਾ ਚਲੋ ਨਾਲੇ ਸਵੇਰੇ ਡਿਊਟੀ ਤੇ ਲੈ ਜਾਵਾਂਗੇ ਥੋੜ੍ਹੀ ਜਿਹੀ ਤੇ ਨਾਲੇ ਬਣਾਉਂਦੇ ਆ, ਤੇ ਖੀਰ ਬਣਾ ਲਈ ਅੱਜ। ਤੇ ਰਬਾਬ ਆਪਣੀ ਸੌਂ ਗਈ ਆ ਰੋਟੀ ਰਾਟੀ ਖਾ ਕੇ, ਟਾਈਮ 7:30 ਦਾ ਹੋ ਗਿਆ ਤੇ ਡੈਡੀ ਨੇ ਵੀ ਰੋਟੀ ਖਾ ਲਈ ਹੈ ਤੇ ਡੈਡੀ ਹੁਣ ਵੇ ਸਿੱਧੂ ਮੂਸੇ ਵਾਲਾ ਲਾਇਆ ਨਾ ਡੈਡੀ ਜੀ, ਨਜ਼ਾਰੇ ਲੈਣ ਡੇ। ਤੇ ਮੱਲੀ ਸਾਹਿਬ ਅਜੇ ਆਏ ਨਹੀਂ ਆ, ਰਬਾਬ ਆਪਣੀ ਸੌਂ ਗਈ ਆ, ਖੀਰ ਆਪਣੀ ਤਿਆਰ ਹੋਣ ਡਈ ਆ। ਤੇ ਬਾਕੀ ਫਿਰ ਚਲੋ ਕਰਦੇ ਆ ਵਲੌਗ ਕੰਟੀਨਿਊ। ਕੱਲਿਆਂ ਨੂੰ ਤਾਂ ਕੋਈ ਗੱਲ ਵੀ ਨਹੀਂ ਆਉਂਦੀ ਜਿਹੜੀ ਤੁਹਾਡੇ ਨਾਲ ਸੁਣਾਈਏ, ਪਰ ਠੰਡ ਬਹੁਤ ਹੋ ਗਈ ਯਾਰ। ਅੱਜ ਹੀ ਜ਼ਿਆਦਾ ਵੈਸੇ ਠੰਡ ਪਈ, ਬਹੁਤ ਜ਼ਿਆਦਾ ਨਾ ਸਵੇਰੇ ਧੁੰਦ ਪਈ ਸੀ। ਇੱਕ ਸਾਡਾ ਆ ਜੀ, ਇੱਕ ਬੱਲੇ ਰੋਮੀ ਕਿੱਦਾਂ ਹੁਣ ਕਿਉਂ ਉਤਰ ਗਈ ਆ? ਹੈਂ? ਸੋਹਣੀ ਲੱਗਣ ਡਈ ਸੀ ਮੰਜੀ ਤੇ ਬੈਠੀ। ਹਾਂ, ਹੁਣ ਕਿਉਂ ਉਤਰ ਗਈ? ਗਾਇਜ਼ ਵੇਖੋ ਧੁੰਦ ਕਿੱਦਾਂ ਪੈ ਗਈ ਯਾਰ। ਰੋਮੀ, ਤੈਨੂੰ ਨਹੀਂ ਠੰਡ ਲੱਗਦੀ? ਰੋਮੀ, ਤੈਨੂੰ ਠੰਡ ਨਹੀਂ ਲੱਗਦੀ? ਰੋਮੀ ਬੜੀ ਖਰਾਬ ਹੈ ਸਾਡੀ। ਕਿਹਨੂੰ ਵੇਖਣ ਡਈ? ਕਿਹਨੂੰ ਵੇਖਣ ਡਈ ਰੋਮੀ? ਕਿਹਨੂੰ ਵੇਖਣ ਡਈ? ਮਾਲਕਾਂ ਨੂੰ? ਅਜੇ ਤੁਹਾਡੇ ਮਾਲਕ ਨਹੀਂ ਆਏ। ਠੰਡ ਬਹੁਤ ਲੱਗਣ ਡਈ ਯਾਰ। ਤੇ ਵਲੌਗ ਤੇ ਕੋਸ਼ਿਸ਼ ਤੇ ਪੂਰੀ ਕਰੀਦੀ ਆ ਕਿ ਵਲੌਗ ਕੰਪਲੀਟ ਹੋ ਜੇ, ਹੋ ਜੇ, ਹੋ ਜੇ, ਪਰ ਨਾ ਵਲੌਗ ਨਹੀਂ ਬਣਦਾ, ਰੋਜ਼ ਹੀ ਰਹਿ ਹੀ ਜਾਂਦਾ। ਲਓ ਜੀ, ਬਦਾਮ ਅਸੀਂ ਕੁੱਟ ਲਏ ਆ ਤੇ ਹੁਣ ਖੀਰ ਚ ਪਾਉਂਦੇ ਆ। ਬਦਾਮਾਂ ਵਾਲੀ ਖੀਰ ਬਣਾਉਂਦੇ ਆ, ਬਦਾਮਾਂ ਵਾਲੀ। ਚੈੱਕ ਕਰੋ ਤੁਸੀਂ ਮੇਰੀ ਖੀਰ ਰਲ ਮਿਲ ਕੇ। ਉਹਨਾਂ ਨੇ ਰਾਤ ਰੱਖਿਆ।
ਤੇ ਨਾ ਯਾਰ, ਮੈਂ ਸਲਾਈ ਪੈ ਗਿਆ।
ਅੱਜ ਸਵੀਟ ਡਿਸ਼ ਤਿਆਰ ਕੀਤੀ ਆ।
ਪਾ ਦਾਂ ਵਿੱਚ ਇਹਦੇ ਬਦਾਮ?
ਪਾ ਤੇ ਆ। ਇੰਨੇ ਨਹੀਂ ਵਾਧੂ ਆਏ ਬਦਾਮ ਵੀ ਸਾਰੇ ਖੀਰ ਚ ਪਾ ਦੇਣੇ। ਤੁਸੀਂ ਆਪਣਾ ਨਾਂ ਹੀ ਵਿੱਚ ਕੀ ਉਹਨੂੰ ਕਹਿੰਦੇ, ਹਿੱਸੇਦਾਰੀ ਨਾ।
ਮੇਰਾ ਹੱਥ ਨਾ ਲੱਗੇ ਇਹਨੂੰ, ਇਹ ਸਵਾਦ ਨਹੀਂ ਬਣਨੀ। ਆ ਵੇਖੀਂ, ਹੁਣ ਸਵਾਦ ਬਣੇਗੀ।
ਅੱਛਾ, ਜਿੱਥੇ ਸਾਡੇ ਹੱਥ ਲੱਗ ਜਾਣ ਉੱਥੇ ਚੀਜ਼ ਸਵਾਦ ਨਾ ਹੋਵੇ, ਇਹ ਹੋ ਹੀ ਨਹੀਂ ਸਕਦਾ।
ਦੁੱਧ ਵੀ ਤਾਂ ਗਾਈਆਂ ਦਾ ਮੈਂ ਹੀ ਦਿੱਤਾ।
ਗਾਈਆਂ ਦਾ ਤਾਂ ਤੁਸੀਂ ਦਿੱਤਾ, ਗਾਈਆਂ ਦਿੱਤਾ?
ਨਹੀਂ, ਮੈਂ।
ਗਾਈਆਂ ਨੇ ਦਿੱਤਾ, ਇਹ ਗੱਲ ਮੰਨ ਲਓ।
ਤੇ ਚੋਇਆ ਤਾਂ ਮੈਂ ਨਾ।
ਯਾਰ ਨਾ ਕਰੋ ਬਦਾਮ ਵੇਸਟ, ਕੀ ਡੇ ਕਰਨਾ, ਸਿਆਲ ਦੇ ਵਿੱਚ ਖਾਣੇ ਨਹੀਂ।
ਬਦਾਮ ਖਾਣੇ ਖਾ ਕੇ ਵੇਸਟ ਹੁੰਦੇ ਕਦੇ?
ਖਾ ਕੇ ਤੇ ਨਹੀਂ ਵੇਸਟ ਹੁੰਦੇ। ਚੱਲ ਰਹਿਣ ਦੋ, ਅੱਗੇ ਤਿਆਰ ਅਸੀਂ ਕਰ ਲਈ ਆ, ਹੁਣ ਬਹੁਤੇ ਨਾ ਤੁਸੀਂ ਬਣਾਓ। ਹਾਂ।
ਸਬਜ਼ੀ ਸੁਬਜ਼ੀ ਕੀ ਅੱਜ?
ਡੈਡੀ ਕਹਿੰਦੇ ਆਹ ਕਿਹਦਾ ਮੁੰਡਾ ਲਾਇਆ?
ਕੱਦੂ ਕਿੰਨੇ ਬਣਾਏ ਆ?
ਹਾਂ, ਬੜੀ ਟੇਸਟ ਬਣਾਈ, ਮੈਂ ਬਣਾਈ ਸਬਜ਼ੀ।
ਤੂੰ ਬਣਾਈ ਤੇ ਤੂੰ ਟੇਸਟ ਬਣਾਈ ਨੀ।
ਹੋਰ ਡੈਡੀ ਕਹਿੰਦਾ ਆਹ ਕੀ ਲਾਇਆ ਵਾ? ਕਿਹਦਾ ਮੁੰਡਾ ਲਾਇਆ ਆ? ਕਿਹਦਾ ਮੁੰਡਾ ਲਾਇਆ ਵਾ?
ਸਰਦਾਰ ਸਾਹਿਬ।
ਡੈਡੀ ਵਾਲੇ, ਡੈਡੀ ਦਾ ਵੀ ਕੋਈ ਹਾਲ ਨਹੀਂ।
ਸਾਡੇ ਘਰ ਚ ਨਾ 6 ਮਹੀਨੇ ਬਾਅਦ ਖੀਰ ਬਣੀ ਆ, ਖੀਰ ਵੇਖ ਕੇ ਸ਼ਦਾਈ ਹੋ ਗਏ।
ਹਾਏ ਹਾਏ।
ਨਹੀਂ, ਏਦਾਂ ਕਰੋ, ਹਫ਼ਤੇ ਦੇ ਵਿੱਚ ਦੋ ਵਾਰੀ ਬਣਾਇਆ ਕਰੋ।
ਇਹਨਾਂ ਦੇ ਬੱਕਰੀਆਂ ਰੱਖੀਆਂ ਨਾ ਚੋਣ ਨੂੰ।
ਬੱਕਰੀਆਂ ਦੀ ਖੀਰ ਆ ਇਹ, ਬੱਕਰੀਆਂ ਦੇ ਦੁੱਧ ਦੀ ਖੀਰ ਆ।
ਸਾਡੇ ਘਰ ਚ ਖੀਰ ਬਣੀ 6 ਮਹੀਨੇ ਬਾਅਦ, ਅਸੀਂ ਤੱਤੀ ਤੱਤੀ ਖਾ ਲਈ।
ਉਹ ਵੀ ਅੱਜ ਕਿੱਥੇ ਬਣਨੀ ਆ, ਹਰਪ੍ਰੀਤ ਨੇ ਕਿਤੇ ਆਖਿਆ ਜਾਵੇ ਖੀਰ ਬਣਾਈ ਏ, ਤਾਂ ਬਣਾਉਣੀ।
ਓਦਾਂ ਬਣਦੀ।
ਔਖਾ ਵਾ। ਨਹੀਂ ਠਾਕ ਖਾਣਾ ਮਿੱਠਾ ਠੀਕ ਆ। ਜਿੰਨਾ ਸਾਡਾ ਡੈਡੀ ਮਿੱਠਾ ਖਾਂਦਾ, ਓਨਾ ਕੌੜਾ ਬੋਲਦਾ ਬਾਅਦ ਚ।
ਵੇਖ ਲਓ ਡੈਡੀ ਜੀ।
ਬਖਸ਼ਿਆ ਓਨਾ ਮੁੜ ਕੇ ਕੌੜਾ ਬੋਲਣਾ।
ਵੇਖ ਲਓ ਡੈਡੀ ਜੀ।
ਅੱਜ ਨਾ ਪਰਾਲੀ ਇਕੱਠੇ ਕਰਦੇ ਤਿੰਨ ਵਾਰੀ ਲੜੇ। ਉਹ ਲੱਗ।
ਹਾਂ, ਉਹ ਖੀਰ ਇੱਥੇ ਰੱਖ ਜਾ, ਕਿੱਥੇ ਚੱਲੇ ਜੇ?
ਕਰੂ ਕੋ।
ਕਰਨਾ ਹੀ ਕੁਛ ਨਾ ਕੁਛ ਡੈਡੀ ਨੇ। ਓਏ।
ਯਾਰ, ਤੁਰਿਆ ਜਾਂਦਾ ਨਹੀਂ। ਨਹੀਂ, ਅੱਜ ਤੈਨੂੰ ਵੇਖਿਆ ਸੀ ਮੈਂ ਤੇਰੇ ਦਫ਼ਤਰੇ।
ਕਿਦੋਂ?
ਤੂੰ ਚਾਰ ਕੁੜੀਆਂ ਨਾਲ ਖਲੋਤੀ ਹਾਂ।
ਕਿਹੜਾ ਲੂਣ?
ਲੂਣ ਮੋਟਾ ਹੁੰਦਾ ਉਹ, ਮੋਟਾ ਗੁੱਥੀ ਵਾਲਾ। ਬੋਰੀ ਹੁੰਦੀ ਲੂਣ ਦੀ।
ਅੱਛਾ।
ਉਹ ਪਾਈ।
ਤੇ ਉਹ ਪਰਾਲੀ ਚ ਕਿਉਂ ਪਾਈ ਦਾ?
ਉਹ ਪਾਈ, ਚੂਹਾ ਨੀ ਲੱਗਦਾ।
ਉਹ ਹੋਰ ਕੋਈ ਲੂਣ ਹੁੰਦਾ ਵਾ ਜਿਹੜਾ ਸਬਜ਼ੀ 'ਚ ਨਹੀਂ ਪਾਈਦਾ?
ਲੂਣ ਹੀ ਹੁੰਦਾ, ਪਰ ਮੋਟਾ ਲੂਣ ਹੁੰਦਾ ਉਹ।
ਅੱਛਾ।
ਉਹ 100 ਰੁਪਏ ਦਾ ਕਿੰਨਾ ਆ ਜਾਂਦਾ ਬੋਰੀ ਭਰ ਕੇ, ਸੀਮੈਂਟ ਵਾਲੀ ਬੋਰੀ ਨਹੀਂ ਹੁੰਦੀ?
ਅਸੀਂ ਵੀ ਗਏ ਹਾਂ ਉੱਥੇ।
ਕਿੱਥੇ? ਉਹ ਮੈਂ ਕਿਹਾ ਮਿੱਠਾ ਪਾਈ।
ਘੱਟ ਆ? ਕਿੰਨੀ ਦੀ ਯਾਰ ਪਾਈ ਆ?
ਉਹ ਲੂਣ ਪਾਇਆ ਫਿਰ ਉਹਦੇ ਤੇ।
ਘੱਟ ਕਿਉਂ ਜਾਂਦੀ ਆ? ਕਿੰਨਾ ਹੀ ਪਾਇਆ ਵਾ।
ਨਹੀਂ, ਮਿੱਠਾ ਠੀਕ ਆ, ਉਦਾਂ ਹੀ ਆਦਤ ਬਣੀ ਵੱਧ ਪਾਉਂਦਾ।
ਆਦਤ ਬਣੀ ਆ ਨਾ, ਆਦਤ ਤੋਂ ਮਜਬੂਰ ਹੁੰਦਾ ਬੰਦਾ।
ਹਾਂ, ਆਦਤ ਸੇ ਮਜਬੂਰ। ਉਹ ਕੈਂਠਾ ਕਿੱਡਾ ਵੱਡਾ ਪਾਇਆ ਕੁੜੀ ਨੇ। ਬਾਕੀ
ਆ ਲਓ, ਕਰੋ ਚੇਂਜ, ਕੁਛ ਲਾ ਲਓ, ਫਿਲਮ ਫੁਲਮ ਵਧੀਆ ਆ ਲਾਇਆ ਇਹਨਾਂ ਨੇ।
ਤੇ ਚੰਗੀ ਸੀ।
ਹਾਂ।
ਠੀਕ ਆ। ਆਹ ਵੱਡਾ ਹਨੇਰਾ ਜਿਹਾ ਵਾਲਾ ਕਮਰਾ ਹੁੰਦਾ ਵਾ ਤੇ ਉਹਦੇ ਵਿੱਚ ਨਾ ਏਡਾ ਵੱਡਾ ਪਰਦਾ ਜਿਹਾ ਲੱਗਾ ਹੁੰਦਾ ਵਾ ਤੇ ਉਹਦੇ ਵਿੱਚ ਫਿਲਮ ਵੇਖ ਕੇ ਆਏ ਹਾਂ। ਕਿ ਸਿੱਧਾ ਕਹ ਸਿਨੇਮੇ ਹਾਲ ਚ ਗਿਆ।
ਸਿਨੇਮੇ ਹਾਲ ਦੀ ਗੱਲ ਕਰੋ, ਤੁਸੀਂ ਕੀ ਕਰਨ ਡੇ?
ਉਹ ਵੀ ਸੀਰੀਅਸ ਹੋ ਕੇ ਸੁਣਨ ਡਈ। ਵੱਡਾ ਜਿਹਾ ਕਮਰਾ ਸੀ ਉਹ ਚ। ਉਹਨੂੰ ਪਤਾ ਹੀ ਲੱਗਾ ਕਿਹੜੀ ਗੱਲ ਕਰਨ ਤੇ ਪੌੜੀਆਂ ਜਿਹੀਆਂ ਬਣੀਆਂ ਸੀ ਏਦਾਂ ਤਾਂਹ ਨੂੰ ਤੇ ਉੱਤੇ ਕੁਰਸੀਆਂ ਵੀ।
ਆਵਾਜ਼ ਘੱਟ ਕਰੋ, ਸਾਡੇ ਕਾਪੀਰਾਈਟ। ਮੈਂ ਪਤਾ ਨਹੀਂ ਕਿੱਥੇ ਗਏ।
ਉਹ ਪਾਗਲ ਹੀ ਹੋ ਗਈ, ਮੈਂ ਉਹਨੂੰ ਸਿੱਧਾ ਕਿਹਾ ਵੀ ਸਿਨੇਮੇ ਹਾਲ ਗਿਆ।
ਕੌਣ ਪਾਗਲ ਹੋ ਗਈ, ਮੈਂ?
ਆਹੋ।
ਮੇਰੀ ਮੂੰਹ ਤੇ ਬੇਇੱਜ਼ਤੀ।
ਹੋਰ।
ਹੋਰ ਫਿਰ ਤੇਰਾ ਕੀ ਬਣਿਆ ਅੱਜ?
ਕੁਛ ਨਹੀਂ ਮੇਰਾ।
ਸੈਲਰੀ ਮਿਲੀ ਆ?
ਨਹੀਂ, ਅਜੇ ਤਾਂ ਨਹੀਂ ਮਿਲੀ, ਮਿਲ ਜਾਊਗੀ।
ਇਹ ਪਹਿਲੀ ਨੂੰਹ ਹੋਣੀ ਜਿਹੜੀ ਸੈਲਰੀ ਤੋਂ ਪਾਪਾ ਜੀ ਨੂੰ ਬੋਤਲ ਲਿਆ ਕੇ ਦਿੰਦੀ।
ਹਰਪ੍ਰੀਤ ਫੇਰ ਆਉਣੀ?
ਆਹ ਵੇਖ ਲੋ ਕੀ ਕਹਿਣ ਡੇ।
ਪਹਿਲੀ ਕਿੱਦਣ ਆਉਣੀ?
ਪਹਿਲੀ ਥੋੜਾ ਆਉਣੀ ਆ, ਹੁਣ ਤੇ ਕਿੰਨਵੀਂ ਆਉਣੀ ਆ।
ਨਹੀਂ, ਪਹਿਲੀ ਤਰੀਕ ਨੂੰ ਨਹੀਂ?
ਤਰੀਕ, ਉਹ ਤਰੀਕ ਹੀ।
ਪਹਿਲੀ ਨੂੰ ਨਹੀਂ ਤਨਖਾਹ ਮਿਲਦੀ।
ਪੜ੍ਹੇ ਲਿਖੇ ਵਿਚਾਰੇ ਏਦਾਂ ਤੁਰੇ ਫਿਰਦੇ। ਓਦਾਂ ਨੌਕਰੀ ਚਾਹੀਦੀ ਹੈਗੀ ਆ। ਜਿਹੜੇ ਬੰਦੇ ਨੇ ਪੜ੍ਹਾਈ ਦੇ ਉੱਤੇ ਇੰਨਾ ਸਮਾਂ ਲਾਇਆ ਨਾ, ਉਹਨੂੰ ਨੌਕਰੀ ਵੈਸੇ ਚਾਹੀਦੀ।
ਹਾਂ, ਪਰ ਮਿਲਦੀ ਨਹੀਂ ਨਾ, ਗੱਲ ਤੇ ਇਹੀ ਆ। ਬਾਹਰ ਕਿੰਨਾ ਹਨੇਰਾ ਕਰਤਾ ਏ।
ਲੈ, ਸੂਰਜ ਜੇਬ 'ਚ ਪਾ ਲਿਆ।
ਹਰਪ੍ਰੀਤ, ਉਹ ਜਿਹੜੀ ਤੁਹਾਡੇ ਪਿੰਡ ਵਾਲੀ ਕੁੜੀ, ਉਹ ਕੀ ਕਰਦੀ, ਕਾਹਦੀ ਨੌਕਰੀ?
ਸਾਡੇ ਪਿੰਡ ਵਾਲੀ?
ਜਿਹੜੀ ਇੱਥੇ ਵਿਆਹੀ ਆ।
ਉਹ ਟੀਚਰ ਆ ਕਿ ਇਹਦੇ ਘੱਟ ਤੇ ਉਮੀਦ ਆ। ਲੈ ਲਓ।
ਅੱਜ ਨਾ ਹਰਪ੍ਰੀਤ ਇਕੱਠ ਹੋ ਚੱਲਿਆ ਸੀ।
ਹਾਂ।
ਮੈਂ ਪਕੌੜੇ ਪਕੌੜੇ ਕੱਢ ਲਿਓ ਤੇ ਆਪਣੇ ਘਰ ਮਿੱਠੇ ਚੌਲ ਬਣਾ ਲਿਓ ਤੇ ਵਧੀਆ ਜਰਾ ਝੱਗਾ ਅੜ ਗਿਆ ਵਿੱਚ।
ਮਾੜਾ ਜਿਹਾ ਨਾ ਇੱਥੋਂ ਝੱਗਾ ਟੋਕੇ 'ਚ ਮਾੜਾ ਜਿਹਾ ਆ ਗਿਆ ਜੀ, ਮੇਰਾ ਇਕੱਠ ਹੋ ਜਾਂਦਾ। 10 ਸਾਲ ਦਾ ਹੀ।
ਨਹੀਂ, ਝੱਗਾ।
ਉਹ ਮਾੜਾ ਜਿਹਾ ਝੱਗਾ ਕਾਲੀ ਜਿਹਾ ਦਬਿਆ ਗਿਆ
ਇਕੱਠੇ ਵਿੱਚ ਅੰਦਰ ਚੱਲ ਚਲੇ।
ਉਹ ਤੇ ਇੰਨਾ ਕੁ ਤੇ ਹੋ ਹੀ ਜਾਂਦਾ, ਕਈ ਕੁਛ ਹੋ ਜਾਂਦਾ।
ਉਦੋਂ ਖਿੱਚਦਾ ਵੀ ਐਂ ਸੀ ਜਿੱਦਾਂ ਮੈਨੂੰ ਕੁਛ ਹੋਵੇ ਨਾ, ਮੈਨੂੰ ਤੱਤੀ ਵਾ ਨਾ ਲੱਗੇ। ਬੜੇ ਜ਼ੋਰ ਨਾਲ ਪਛਾਣ ਨੂੰ ਖਿੱਚੇ, ਮੈਂ ਕੋਈ ਨਹੀਂ ਹੁੰਦਾ, ਕਲੀੜਾ ਹੀ ਆ।
ਇਹਨੇ ਕੜਾ ਵੀ ਮਾਰਿਆ ਰੱਖ ਕੇ ਮੇਰੇ।
ਉਹ ਕੜਾ ਤੇ ਚੱਲ ਓਦਾਂ ਵੱਜ ਗਿਆ ਹੋਊਗਾ।
ਚੱਲ।
ਆਪਣੇ ਆਪ ਦਾ ਡਰ ਵੀ ਹੁੰਦਾ ਬੰਦੇ ਨੂੰ। ਮੁੜ ਕੇ ਬੜਾ ਪਛਾਣ ਨੂੰ ਖਿੱਚੇ ਜ਼ੋਰ ਨਾਲ।
ਯਾਰ, ਹਰ ਕੋਈ ਮਰਨ ਤੋਂ ਡਰਦਾ ਹੀ ਆ। 100 ਵਾਰੀ ਭਾਵੇਂ ਕੋਈ ਕਹਿੰਦਾ ਹੋਵੇ, ਪਰ ਡਰਦੇ ਤੇ ਹੈ ਹੀ, ਡਰ ਤੇ ਹੁੰਦਾ ਹੀ। ਇੱਕ ਵਾਰੀ ਤੇ ਬੰਦੇ ਨੂੰ ਜ਼ਿੰਦਗੀ ਮਿਲਦੀ ਏ, ਕਿਹੜੀ ਵਾਰ-ਵਾਰ ਮਿਲਦੀ ਏ।
ਹੋਰ ਕੀ।
ਮਿਲੂਗੀ ਹੀ ਉਹ ਕਦੀ ਨਾ ਕਦੀ ਕਿ ਨਹੀਂ?
ਉਹ ਫਿਰ ਕਦੋਂ ਕਹਿੰਦੇ ਵੇਖਣੀ?
84 ਲੱਖ। ਕਿੱਥੇ 4 ਕਰੋੜ?
84 ਲੱਖ।
ਦੁੱਧ ਏਦਾਂ ਕੀਤਾ, ਅੱਧਾ ਕਿਲੋ ਕੱਢ ਲਿਆ ਤੇ ਅੱਧਾ ਕਿਲੋ ਪਾਣੀ ਪਾ ਤਾ ਤੇ ਓਨੀ ਖੀਰ ਆਪਣੀ ਮਰਜ਼ੀ ਨਾਲ ਬਣਾ ਲਈ। ਵਧੀਆ ਬਣ ਜਾਂਦੀ ਕਿ ਨਹੀਂ ਅੱਧਾ ਹੈਂ?
ਪਾਣੀ ਕਿੱਥੇ ਪਾਉਣਾ?
ਹੁਣ ਡੈਡੀ ਜੀ ਘਰ 'ਚ ਹੀ ਚੋਰੀ ਕਰਿਆ ਕਰੀਏ।
ਨਹੀਂ ਨਹੀਂ, ਏਦਾਂ ਹੀ ਕੰਮ ਚੱਲੂਗਾ।
ਹਨਾ? ਸਹੀ ਗੱਲ।
ਮਹੀਆਂ ਦਾ ਭਾਲ ਦੇ ਦੁੱਧ।
ਸਹੀ ਗੱਲ ਆ, ਸਹੀ ਗੱਲ ਆ, ਏਦਾਂ ਹੀ ਕਰਾਂਗੇ ਹੁਣ ਅਸੀਂ।
ਅੱਛਾ, ਤੇਰਾ ਦੁੱਧ।
ਤੁਹਾਨੂੰ ਤੇ ਨਾ ਦੁੱਧ ਦਾ ਲਿਬੜਾ ਗਲਾਸ ਦੇ ਦਈਏ, ਤੁਹਾਨੂੰ ਤਾਂ ਨਹੀਂ ਪਚਣਾ ਤੇ ਮਈਂ ਦਾ ਗਲਾਸ ਭਾਲਦੇ ਭਰਿਆ।
ਦੇਖ ਲਓ ਡੈਡੀ ਜੀ, ये तो हमारी सरासर बेइज्जती हो रही है, बेइज्जती। ਡੈਡੀ ਜੀ, बेइज्जती हो रही है हमारी।
ਲੱਸੀ ਨਹੀਂ ਪਚਣੀ ਇਹਨਾਂ ਨੂੰ।
ਆਹ ਕੀ ਕਰਦਾ ਹੁਣ? ਵੀਡੀਓ ਬਣ ਰਹੀ ਹੈ।
ਹਾਂ।
ਦੇਖੋ ਕਿੰਨਾ ਫਟਿਆ।
ਹੁਣ ਆਹ ਹਾਲਾਤ। ਬੰਦਾ ਕੋਈ ਪੁਰਾਣੀ ਫਿਲਮ ਲਾਵੇ ਕੋਈ, ਹਨਾ, ਵਧੀਆ ਜਿਹੀ ਇੰਟਰਸਟਿੰਗ ਜਿਹੀ ਸਟੋਰੀ ਲਾਵੇ, ਪਰ ਨਾ।
ਡੈਡੀ ਸਾਡਾ ਕਿਹੜਾ ਸਰਤਾਜ ਤੋਂ ਘੱਟ ਆ, ਬਥੇਰੇ ਅਖਾੜੇ ਲਾਏ ਇਹਨੇ ਵੀ।
ਓਏ ਡੈਡੀ ਜੀ, ਕੀ ਕਹਿ ਤਾ ਏ?
ਹੋਣੀ ਛੱਡੀ ਗਾਇਕੀ, ਹੋਣੀ ਛੱਡੀ। ਪਰ ਵੇਖ ਲਾ ਕੋਈ ਰਿਕਾਰਡਿੰਗ ਅਜੇ ਤੱਕ ਨਹੀਂ ਆਈ ਡੈਡੀ ਸਾਡੇ ਦੀ।
ਡੈਡੀ ਫੇਮਸ
ਵੀ ਮੇਰਾ ਕੋਈ ਗਾਣਾ ਅਜੇ ਤੱਕ ਵੇਖਿਆ, ਕਦੀ ਸੁਣਿਆ?
ਡੈਡੀ ਫੇਮਸ ਹੀ ਬਹੁਤ।
ਤੇ ਸਾਰੀ ਉਮਰ ਵੇਖ ਲਾ ਗਵੱਈਆ ਰਿਹਾ ਈ।
ਕੀ ਕਹਿੰਦੇ ਡੈਡੀ ਜੀ? ਸਹੀ ਗੱਲ ਹੈ।
ਠੀਕ ਆ।
ਕਰੀ ਆ ਬੇਇੱਜ਼ਤੀ।
ਜਿੰਨਾ ਪੈਗ ਦੇ ਉੱਤੇ ਗਾਣੇ ਬਣਾਏ ਪਾਪਾ ਸਾਡੇ ਨੇ ਲਿਖੇ, ਪਾਪਾ ਜੀ ਨੇ।
ਲਓ ਜੀ, ਆਪਾਂ ਹੋ ਗਏ ਫ੍ਰੀ ਤੇ ਹੁਣ ਕਾਫੀ ਟਾਈਮ ਹੋ ਗਿਆ ਵਾ ਤੇ ਵਲੌਗ ਦਾ ਕਰਨ ਲੱਗਿਆ ਇੱਥੇ ਐਂਡ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ ਤੇ ਸੋਹਣਾ ਜਿਹਾ ਕਮੈਂਟ ਕਰਿਓ ਤੇ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਤੇ ਚੈਨਲ ਨੂੰ ਮਤਲਬ ਵੀਡੀਓਜ਼ ਨੂੰ ਪਿਆਰ ਦਿਆ ਕਰੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਬਾਕੀ ਸਾਰਿਆਂ ਨੂੰ ਬਾਏ ਬਾਏ।